ਵਾਹਿਗੁਰੂ ਵਾਹਿਗੁਰੂ ਉਦੋਂ ਬੋਲ ਸਕਦੇ ਆ ਜਦੋਂ ਗੁਰੂ ਸਾਡਾ ਭਰਮ ਦਾ ਪਰਦਾ ਪਾਸੇ ਕਰ ਦੇਵੇ। ਭਗਤੀ ਸੁਣ ਲਓ, ਪਰ ਜਿਹਦੀ ਸਿਰਫ ਰਸਨਾ ਹੀ ਨਾਮ ਜਪਦੀ ਹੈ, ਮਨ ਨਹੀਂ ਜਪਦਾ, ਮਹਾਰਾਜ ਕਹਿੰਦੇ ਉਹ ਭੇਖੀ ਹੈ। ਇੱਕ ਬੰਦਾ ਆਰਮੀ 'ਚ ਡਿਊਟੀ ਕਰਦਾ, ਵੀਹ ਪੱਚੀ ਸਾਲ ਨੌਕਰੀ ਕਰਕੇ ਆਇਆ, ਉਹਦਾ ਅਨੁਭਵੀ ਗਿਆਨ ਹੈ, ਉਹ ਬੋਲੇਗਾ ਜੋ ਬੋਲੇਗਾ ਸੱਚ ਬੋਲੇਗਾ, ਕਿਉਂਕਿ ਉਹ ਦੇਖ ਕੇ ਬੋਲ ਰਿਹਾ। ਜੇ ਤੁਸੀਂ ਉਹਨੂੰ ਨੇੜੇ ਨਹੀਂ ਦੇਖਿਆ, ਉਹਨੂੰ ਨਹੀਂ ਬੁੱਝਿਆ, ਇਸ ਰਸਨਾ ਨਾਲ ਜਿੰਨੀਆਂ ਮਰਜ਼ੀ ਗੰਢਾਂ ਪਾਈ ਜਾਓ ਪਿਆਰੀ ਸਾਧ ਸੰਗਤ ਜੀਓ, ਮੈਂ ਤੁਹਾਨੂੰ ਇਦਾਂ ਦੇ ਹਜ਼ਾਰਾਂ ਜੀਵ ਮਿਲਾ ਦਿਆਂਗਾ ਜਿਹੜੇ ਖੁਦ ਇਸ ਗੱਲ ਨੂੰ ਮਹਾਰਾਜ ਕਹਿੰਦੇ ਜੇ ਤੂੰ ਇਦਾਂ ਜਾਪ ਸਮਝਦਾ ਨਾ ਇਸ ਚੀਜ਼ ਨੂੰ, ਵਾਹਿਗੁਰੂ ਵਾਹਿਗੁਰੂ ਕਰਨਾ ਜਾਂ ਹੋਰ ਕਿਸੇ ਤਰੀਕੇ ਨਾਲ ਤੂੰ ਇਹਨੂੰ ਜਾਪ ਸਮਝਦਾ, ਇਸੇ ਕਰਕੇ ਫੇਲ ਹੋਈ ਜਾ ਰਹੇ ਨਾ ਆਪਾਂ, ਇਸੇ ਕਰਕੇ ਕਈ ਸਾਲਾਂ ਦੇ ਸਾਲ ਬੀਤ ਗਏ ਸਾਡੇ। ਜਿੰਨਾ ਚਿਰ ਦੇਖਿਆ ਨਹੀਂ ਓਨਾ ਚਿਰ ਧਿਆਨ ਲੱਗਣਾ ਹੀ ਨਹੀਂ। ਮੰਨ ਲਓ ਆਪਾਂ ਇੱਥੇ ਸੰਸਾਰ 'ਚ ਤੁਸੀਂ ਆਪਣੇ ਤੌਰ ਤੇ ਵੇਖ ਲਿਓ, ਕਿਸੇ ਨੂੰ ਇਹ ਗੱਲ ਕਹਿ ਦੀ ਨਾ ਫਲਾਣੀ ਚੀਜ਼ 'ਚ ਧਿਆਨ ਲਾ, ਜੇ ਉਹਨੇ ਨਹੀਂ ਦੇਖੀ ਹੋਏਗੀ ਉਹਦਾ ਧਿਆਨ ਨਹੀਂ ਲੱਗੇਗਾ। ਮਹਾਰਾਜ ਕਹਿੰਦੇ ਇਹ ਪਾਉਣ ਦੇ ਦੁਆਰਾ ਨਾ ਜਿਹੜੀ ਆਪਾਂ ਭਗਤੀ ਕਰਦੇ, ਮਹਾਰਾਜ ਕਹਿੰਦੇ ਇਹ ਮਨ ਜਿਹੜਾ ਨਾ ਇਹ ਨਾਮ 'ਚ ਨਹੀਂ ਰੰਗਿਆ ਜਾਊਗਾ, ਇਹ ਮਾਇਆ 'ਚ ਰੰਗਿਆ ਜਾਊਗਾ। ਇਹ ਇੱਕ ਵਾਰੀ ਗੁਰ ਦਾ ਗਿਆਨ ਲੈ ਕੇ ਨਾ ਮਾਲਕ ਨੂੰ ਪ੍ਰਗਟ ਕਰ ਲਓ, ਸਾਹਮਣੇ ਦੇਖ ਲਓ, ਫਿਰ ਰਸਨਾ ਤੋਂ ਗਾ ਕੇ ਦੇਖਿਓ, ਫਿਰ ਵਾਹਿਗੁਰੂ ਵਾਹਿਗੁਰੂ ਕਰਕੇ ਦੇਖਿਓ। ਮੈਡੀਕਲ ਲਾਈਨ ਸਾਨੂੰ ਫੇਲ ਕਰ ਦਿੰਦੀ ਹੈ, ਵਿਦਆਊਟ ਪ੍ਰੈਕਟਿਸ ਆਪਾਂ ਕੁਝ ਨਹੀਂ ਹੈਗੇ। ਇੱਕ ਚੀਜ਼ ਨੂੰ ਨੋਟ ਕਰਿਓ, ਰਸਨਾ ਕਦੇ ਵੀ ਤੁਹਾਡੀ ਪਰਮੇਸ਼ਰ ਨਾਲ ਗੰਢ ਨਹੀਂ ਪਵਾ ਸਕਦੀ। ਆਪਾਂ ਇਹ ਪ੍ਰੈਕਟੀਕਲ ਕਰਕੇ ਦੇਖਿਆ। ਰਾਮ ਰਾਮ ਕਰਤਾ ਸਭ ਜੱਗ ਫਿਰੇ, ਰਾਮ ਰਾਮ ਸਭ ਕੋ ਕਹੈ, ਮੁਖੋਂ ਹਰ ਹਰ ਸਭ ਕੋ ਕਰੇ। ਪਰ ਕਹਿੰਦੇ ਜਿਨ ਕੇ ਹਿਰਦੇ ਵਸਿਆ ਮੋਖ, ਜਿਨ੍ਹਾਂ ਦੇ ਹਿਰਦੇ 'ਚ ਵਸ ਗਿਆ, ਕਿ ਉਸ ਰਸਨਾ ਨੂੰ ਤਿਲ ਤਿਲ ਕਰਕੇ ਕੱਟ ਦਿਓ ਜਿਹੜੀ ਨਾਮ ਨਹੀਂ ਜਪਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੀ ਸਾਧ ਸੰਗਤ, ਬਹੁਤ ਸਾਰੇ ਜੀਵਾਂ ਦਾ ਨਾ ਇਹ ਸਵਾਲ ਵੀ ਸੀ ਕਿ ਤੁਸੀਂ ਕਹਿ ਰਹੇ ਹੋ ਬਾਰ-ਬਾਰ ਕਿ ਦੇਖਣਾ ਹੀ ਭਗਤੀ ਆ, ਆਪਾਂ ਪਰਮੇਸ਼ਰ ਨੂੰ ਦੇਖ ਸਕਦੇ ਹਾਂ ਤੇ ਦੇਖ ਕੇ ਸਾਡਾ ਭਰਮ ਦੂਰ ਹੁੰਦਾ ਹੈ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚ ਤੇ ਕਿੰਨੀ ਵਾਰ ਇਹ ਸ਼ਬਦ ਆਇਆ ਹੈ ਕਿ ਆਪਾਂ ਰਸਨਾ ਦੇ ਨਾਲ ਉਹਦੇ ਨਾਮ ਨੂੰ ਧਿਆਉਣਾ ਹੈ। ਥੋੜਾ ਸਾਨੂੰ ਇਹਦੇ ਬਾਰੇ ਜਾਣਕਾਰੀ ਦਿਓ। ਪਿਆਰਿਓ, ਆਪਾਂ ਅੱਗੇ ਵੀ ਉਹ ਵਿਚਾਰ ਕਰਦੇ ਹਾਂ, ਆਪਾਂ ਅੱਗੇ ਵੀ ਇਹ ਗੱਲ ਦੱਸੀ ਕਿ ਆਪਾਂ ਜੋ ਪ੍ਰੈਕਟੀਕਲ ਹੈ ਆਪਾਂ ਤੇ ਉਹੀ ਗੱਲ ਕਰਦੇ ਹਾਂ ਜੋ ਕਰਕੇ ਅਸੀਂ ਦੇਖਿਆ, ਤੇ ਦੱਸਣਾ ਵੀ ਮੈਨੂੰ ਲੱਗਦਾ ਉਹੀ ਚਾਹੀਦਾ ਹੈ। ਮਹਾਰਾਜ ਦੀ ਬਾਣੀ ਕਹਿੰਦੀ ਹੈ ਪਹਿਲਾਂ ਆਪ ਕਰੋ ਫਿਰ ਦੂਜਿਆਂ ਨੂੰ ਦੱਸੋ। ਜੇ ਆਪ ਨਹੀਂ ਕਰਦੇ, ਮਹਾਰਾਜ ਕਹਿੰਦੇ ਅਵਰ ਉਪਦੇਸ਼ੈ ਆਪ ਨਾ ਕਰੇ।
ਆਵਤ ਜਾਵਤ ਜਨਮੇ ਮਰੇ। ਮਹਾਰਾਜ ਕਹਿੰਦੇ ਤੂੰ ਵੀ ਆਉਣ ਜਾਣ ਦੇ ਗੇੜ 'ਚ ਪਿਆ ਹੀ ਰਵੇਂਗਾ, ਮੁਕਤ ਨਹੀਂ ਹੋ ਸਕਦਾ। ਤੇ ਮਹਾਰਾਜ ਕਹਿੰਦੇ ਉਹੀ ਹੈ ਜਿਹਨੂੰ ਆਪ ਮੁਕਤ ਕਰੇ, ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਐਸੇ ਜਨ ਨੂੰ ਸਦਾ ਨਮਸਕਾਰ ਹੈ ਜਿਹਨੂੰ ਆਪ ਮਾਲਕ ਮੁਕਤ ਕਰਦਾ ਹੈ ਤੇ ਅਗਾਂਹ ਵੀ ਮੁਕਤੀ ਦਾ ਗਿਆਨ ਦਿੰਦਾ ਹੈ। ਮੁਕਤ ਜੁਗਤ ਭੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ। ਸੋ ਆਪਾਂ ਇਸੇ ਟੌਪਿਕ ਨੂੰ ਅੱਜ ਥੋੜ੍ਹਾ ਜਿਹਾ ਲੈ ਕੇ ਚੱਲੀਏ। ਥੋੜ੍ਹਾ ਜਿਹਾ ਟੌਪਿਕ ਹੀ ਇੱਦਾਂ ਦਾ ਪਿਆਰ ਹੈ ਕਿਉਂਕਿ ਬਹੁਤ ਸਾਰੇ ਜੀਵੇ ਕਰਦੇ ਆ। ਵੀਡੀਓ ਤੇ ਇੱਕ ਅੱਗੇ ਆਪਾਂ ਬਣਾਈ ਸੀ ਉਸ ਚੀਜ਼ ਦੇ ਉੱਤੇ, ਤੇ ਕਈਆਂ ਨੇ, ਕਾਫੀ ਜਣਿਆਂ ਨੇ ਨੈਗੇਟਿਵ ਇਹ ਗੱਲ ਕਹੀ ਸੀ ਕਿ ਤੁਸੀਂ ਬਿਲਕੁਲ ਗਲਤ ਹੋ ਇਸ ਚੀਜ਼ ਦੇ ਵਿੱਚ। ਚਲੋ ਮਾਲਕ ਨੇ ਜਿੰਨੀ ਕੁ ਸੋਝੀ ਦਿੱਤੀ ਆਪਾਂ ਉਸ ਹਿਸਾਬ ਦੇ ਨਾਲ ਵਿਚਾਰਨ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲੀ ਗੱਲ ਪਤਾ ਕੀ ਹੁੰਦੀ ਪਿਆਰਿਓ, ਇੱਕ ਗੱਲ ਨੂੰ ਚੇਤੇ ਰੱਖਿਓ, ਗਾ ਵੀ ਉਹੀ ਸਕਦਾ ਹੈ ਜਿਹਨੇ ਦੇਖਿਆ ਹੋਏਗਾ। ਇੱਕ ਨਾ ਭਗਤ ਨਾਮਦੇਵ ਜੀ ਦਾ ਸ਼ਬਦ ਆਉਂਦਾ ਹੈ ਬਾਣੀ ਦੇ ਵਿੱਚ, ਮਹਾਰਾਜ ਕਹਿੰਦੇ ਆ, ਬੜੀ ਛੋਟੀ ਜਿਹੀ ਪੰਕਤੀ, ਮਹਾਰਾਜ ਕਹਿੰਦੇ ਜਬ ਦੇਖਾਂ ਤਬ ਗਾਵਾਂ ਤਉ ਜਨ ਧੀਰਜ ਪਾਵਾਂ। ਵੀ ਉਦੋਂ ਹੀ ਗਾਵਾਂਗਾ ਜਦੋਂ ਦੇਖਾਂਗਾ। ਤੇ ਮਹਾਰਾਜ ਕਹਿੰਦੇ ਆ ਜਿਹਨੇ ਦੇਖਿਆ ਨਹੀਂ, ਮਹਾਰਾਜ ਕਹਿੰਦੇ ਅਦਿਸ਼ਟ ਦਿਸੈ ਤਾਂ ਕਹਿਆ ਜਾਏ, ਬਿਨ ਦੇਖੇ ਕਹਿਣਾ ਬਿਰਥਾ ਜਾਏ। ਉਹਨੂੰ ਬਿਨਾਂ ਦੇਖਿਆ ਮਹਾਰਾਜ ਕਹਿੰਦੇ ਉਹਦੇ ਬਾਰੇ ਕਹਿਣਾ ਵਿਅਰਥ ਹੈ। ਸੰਸਾਰ ਨੂੰ ਪ੍ਰਵਾਨ ਹੋ ਸਕਦਾ ਹੈ, ਮਾਲਕ ਨੂੰ ਨਹੀਂ ਪ੍ਰਵਾਨ। ਵਿਣ ਡਿਠਾ ਕਿਆ ਸਾਲਾਹੀਏ, ਅੰਧਾ ਅੰਧ ਕਮਾਏ। ਮਹਾਰਾਜ ਕਹਿੰਦੇ ਅੰਨ੍ਹਾ ਏ, ਅੰਧ ਕਮਾ ਰਿਹਾ। ਮਹਾਰਾਜ ਕਹਿੰਦੇ ਬਿਨਾਂ ਦੇਖੇ ਤੋਂ, ਮਹਾਰਾਜ ਕਹਿੰਦੇ ਆ ਬਿਨਾਂ ਦੇਖੇ ਤੋਂ ਕਾਹਦੀ ਉਹਦੀ ਸਿਫਤ ਸਲਾਹ ਕਰਨੀ ਹੈ। ਪਰ ਆਪਾਂ ਤੇ ਸਿਮਰਨ ਦੀ ਗੱਲ ਕਰ ਰਹੇ ਨਾ, ਆਪਾਂ ਸਿਫਤ ਸਲਾਹ ਦੀ ਗੱਲ ਨਹੀਂ ਇੱਥੇ ਕਰ ਰਹੇ, ਆਪਾਂ ਤੁਹਾਨੂੰ ਸਿਮਰਨ ਵਾਲੇ ਟੌਪਿਕ ਤੇ ਆਉਣਾ ਹੈ। ਪਹਿਲੀ ਗੱਲ ਤੇ ਇਹ ਹੈ ਪਿਆਰਿਓ ਕਿ ਆਪਾਂ ਗਾ ਵੀ ਉਦੋਂ ਸਕਦੇ ਜਦੋਂ ਉਹਨੂੰ ਦੇਖਿਆ। ਦੂਸਰੀ ਗੱਲ ਹੈ, ਜੀਵ ਇੱਕ ਪੰਕਤੀ ਬਾਰ-ਬਾਰ ਪੜ੍ਹਦੇ ਆ, ਰਸਨਾ ਜਪੇ ਨਾ ਨਾਮ ਤਿਲ ਤਿਲ ਕਰ ਕਟੀਏ। ਕਿ ਉਸ ਰਸਨਾ ਨੂੰ ਤਿਲ ਤਿਲ ਕਰਕੇ ਕੱਟ ਦਿਓ ਜਿਹੜੀ ਨਾਮ ਨਹੀਂ ਜਪਦੀ। ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਇੱਕ ਹੋਰ ਸ਼ਬਦ ਆਪਾਂ ਪੜ੍ਹਦੇ, ਅੰਤਰ ਗੁਰ ਆਰਾਧਨਾ ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ ਸਰਵਣੀ ਸੁਣਨਾ ਗੁਰ ਨਾਉ। ਹੁਣ ਨਾ ਉਹ ਆਪਾਂ ਸਤਿਗੁਰਾਂ ਦੀ ਬਾਣੀ ਨੂੰ ਪੁੱਛੀਏ, ਸੱਚੇ ਪਾਤਸ਼ਾਹ ਕਿਰਪਾ ਕਰਨ। ਮਹਾਰਾਜ ਨੇ ਨਾ ਗੁਰਬਾਣੀ ਦੇ ਵਿੱਚ ਆਪਾਂ ਤਿੰਨ ਚਾਰ ਸ਼ਬਦ ਵਿਚਾਰਦੇ ਹਾਂ ਜਿਹ 'ਚ ਮਹਾਰਾਜ ਨੇ ਕਲੀਅਰ ਕੀਤਾ ਇਹਨੂੰ। ਇੱਕ ਸ਼ਬਦ ਮਹਾਰਾਜ ਦਾ ਹੁੰਦਾ, ਮਹਾਰਾਜ ਬਾਣੀ 'ਚ ਦੱਸਦੇ, ਮਹਾਰਾਜ ਕਹਿੰਦੇ ਰਾਮ ਰਾਮ ਕਰਤਾ ਸਭ ਜੱਗ ਫਿਰੇ, ਰਾਮ ਨਾ ਪਾਇਆ ਜਾਏ।
ਮਹਾਰਾਜ ਕਹਿੰਦੇ ਰਾਮ ਰਾਮ ਕਰਦੇ ਸਾਰੇ, ਇੱਕ ਨਹੀਂ ਸਾਰਿਆਂ ਦੀ ਗੱਲ ਕੀਤੀ। ਮਹਾਰਾਜ ਕਹਿੰਦੇ ਸਾਰੇ ਹੀ ਕਰਦੇ ਆ, ਪਰ ਰਾਮ ਨਾ ਪਾਇਆ ਜਾਏ। ਮਹਾਰਾਜ ਕਹਿੰਦੇ ਇਦਾਂ ਨਹੀਂ ਪਾਇਆ ਜਾ ਸਕਦਾ। ਫਿਰ ਮਹਾਰਾਜ ਦੱਸਦੇ ਕਹਿੰਦੇ ਗੁਰ ਕੈ ਸ਼ਬਦ ਭੇਦਿਆ ਇਨ ਬਿਧ ਵਸਿਆ ਮਨ ਆਏ। ਗੁਰ ਸ਼ਬਦ ਦੁਆਰਾ, ਵਿਧੀ ਦੇ ਦੁਆਰਾ, ਤਰੀਕੇ ਦੇ ਦੁਆਰਾ ਮਹਾਰਾਜ ਕਹਿੰਦੇ ਉਹਨੂੰ ਵਸਾਇਆ ਜਾ ਸਕਦਾ ਆਪਣੇ ਹਿਰਦੇ ਦੇ ਵਿੱਚ। ਇਸ ਤਰੀਕੇ ਨਾਲ ਨਹੀਂ ਰਾਮ ਰਾਮ ਕਰਤਾ ਸਭ ਜੱਗ ਫਿਰੇ। ਮਹਾਰਾਜ ਕਹਿੰਦੇ। ਫਿਰ ਇੱਕ ਸ਼ਬਦ ਮਹਾਰਾਜ ਦਾ ਹੋਰ ਬਾਣੀ ਚ ਆਉਂਦਾ ਹੈ, ਮਹਾਰਾਜ ਕਹਿੰਦੇ ਆ ਰਾਮ ਰਾਮ ਸਭ ਕੋ ਕਹੈ, ਕਹਿਆ ਰਾਮ ਨਾ ਹੋਏ। ਮਹਾਰਾਜ ਕਹਿੰਦੇ ਸਾਰੇ ਉਹਦਾ ਨਾਮ ਲੈਂਦੇ ਆ, ਰਾਮ ਰਾਮ ਸਭ ਕੋ ਕਹੈ ਕਹਿੰਦੇ ਨੇ ਸਾਰੇ, ਪਰ ਕਹਿੰਦੇ ਕਹਿਆ ਰਾਮ ਨਾ ਹੋਏ, ਕਹਿਣ ਦੇ ਨਾਲ ਕੁਝ ਨਹੀਂ ਹੋਣਾ। ਮਹਾਰਾਜ ਕਹਿੰਦੇ ਗੁਰ ਪ੍ਰਸਾਦੀ ਰਾਮ ਮਨ ਵਸੇ ਤਾਂ ਫਲ ਪਾਵੇ ਕੋਈ। ਤਾਂ ਫਲ ਮਿਲੇਗਾ ਜੇ ਗੁਰ ਦੀ ਕਿਰਪਾ ਦੁਆਰਾ ਗੁਰ ਪ੍ਰਸਾਦੀ ਰਾਮ ਮਨ ਵਸੇ, ਜੇ ਉਹ ਮਨ 'ਚ ਵਸ ਜੇਗਾ ਆਣ ਕਿਤੇ। ਫਿਰ ਇੱਕ ਸ਼ਬਦ ਮਹਾਰਾਜ ਦਾ ਬਾਣੀ ਚ ਆਉਂਦਾ, ਮੁਖੋਂ ਹਰ ਹਰ ਸਭ ਕੋ ਕਰੈ, ਵਿਰਲੇ ਹਿਰਦੇ ਵਸਾਇਆ, ਨਾਨਕ ਜਿਨ ਕੇ ਹਿਰਦੇ ਵਸਿਆ ਮੋਖ ਮੁਕਤ ਤਿਨ ਪਾਇਆ। ਮਹਾਰਾਜ ਕਹਿੰਦੇ ਉਹੀ ਮੋਖ ਦੀ ਪ੍ਰਾਪਤੀ ਕਰ ਸਕਦਾ ਹੈ। ਮੁਖੋਂ ਤੇ ਮਹਾਰਾਜ ਕਹਿੰਦੇ ਸਾਰੇ ਕਹਿੰਦੇ ਇੱਕ ਚੀਜ਼ ਕਾਮਨ ਮਹਾਰਾਜ ਬਾਰ-ਬਾਰ ਕਹਿ ਰਹੇ, ਮਹਾਰਾਜ ਕਹਿੰਦੇ ਇਹ ਤੇ ਸਾਰੇ ਕਰ ਲੈਂਦੇ ਆ ਮੁਖੋਂ ਤੇ। ਰਾਮ ਰਾਮ ਕਰਤਾ ਸਭ ਜੱਗ ਫਿਰੇ, ਰਾਮ ਰਾਮ ਸਭ ਕੋ ਕਹੈ, ਮੁਖੋਂ ਹਰ ਹਰ ਸਭ ਕੋ ਕਰੇ। ਪਰ ਕਹਿੰਦੇ ਜਿਨ ਕੇ ਹਿਰਦੇ ਵਸਿਆ ਮੋਖ, ਜਿਨ੍ਹਾਂ ਦੇ ਹਿਰਦੇ 'ਚ ਵਸ ਗਿਆ। ਇੱਕ ਚੀਜ਼ ਨੂੰ ਨੋਟ ਕਰਿਓ, ਰਸਨਾ ਕਦੇ ਵੀ ਤੁਹਾਡੀ ਪਰਮੇਸ਼ਰ ਨਾਲ ਗੰਢ ਨਹੀਂ ਪਵਾ ਸਕਦੀ। ਆਪਾਂ ਇਹ ਪ੍ਰੈਕਟੀਕਲ ਕਰਕੇ ਦੇਖਿਆ। ਮੈਂ ਅੱਗੇ ਵੀ ਬਾਰ-ਬਾਰ ਗੱਲ ਕੀਤੀ ਕਿ ਸਿਰਫ ਗੁਰਬਾਣੀ ਨਹੀਂ, ਕੱਲਾ ਗੁਰਬਾਣੀ ਦੀਆਂ ਪੰਕਤੀਆਂ ਲੈ ਕੇ ਪਿਆਰਿਓ ਆਪਾਂ ਵਿਚਾਰ ਨਹੀਂ ਕਰ ਸਕਦੇ, ਉਹਦਾ ਪ੍ਰੈਕਟੀਕਲ ਕਰਕੇ ਦੇਖੋ ਪਹਿਲਾਂ ਨਾਲ, ਫਿਰ ਉਹ ਗੱਲ ਕਰੋ, ਠੀਕ ਹੈ ਨਾ। ਜਿੰਨਾ ਚਿਰ ਉਹਦਾ ਪ੍ਰੈਕਟੀਕਲ ਨਹੀਂ ਹੈ, ਚਾਰ ਪੰਜ ਸਾਲ ਆਪਾਂ ਐਮ ਬੀ ਬੀ ਐਸ ਦੀਆਂ ਕਿਤਾਬਾਂ ਪੜ੍ਹ ਲਈਆਂ, ਜੇ ਪ੍ਰੈਕਟੀਕਲ ਨਹੀਂ ਹੈ ਉਹ ਜ਼ੀਰੋ ਹੋ ਜਾਏਗਾ ਸਭ ਕੁਝ। ਮੈਡੀਕਲ ਲਾਈਨ ਸਾਨੂੰ ਫੇਲ ਕਰ ਦਿੰਦੀ ਹੈ, ਵਿਦਆਊਟ ਪ੍ਰੈਕਟਿਸ ਆਪਾਂ ਕੁਝ ਨਹੀਂ ਹੈਗੇ, ਭਾਵੇਂ ਜਿੰਨੀਆਂ ਮਰਜ਼ੀ ਆਪਾਂ ਪੜ੍ਹਿਆ ਹੋਵੇ। ਪਰ ਚਲੋ ਇਹ ਤੇ ਸਤਿਗੁਰਾਂ ਦੀ ਬਾਣੀ ਦੀ ਗੱਲ ਹੈ, ਉਹ ਤੇ ਆਪਾਂ ਇੱਕ ਸਿਰਫ ਸੰਸਾਰੀ ਵੈਸੇ ਆਪਾਂ ਛੋਟੀ ਜਿਹੀ ਉਦਾਹਰਨ ਦਿੱਤੀ ਹੈ। ਸੁਖਮਨੀ ਸਾਹਿਬ ਦੇ ਵਿੱਚ ਮਹਾਰਾਜ ਨੇ ਇਸ ਗੱਲ ਨੂੰ ਕਲੀਅਰ ਕਰ ਦਿੱਤਾ। ਮਹਾਰਾਜ ਕਹਿੰਦੇ ਰਹਿਤ ਅਵਰ ਕਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ। ਮਹਾਰਾਜ ਕਹਿੰਦੇ ਮੁਖੋਂ ਕਿਵੇਂ ਗੰਢ ਪਾ ਲੇਗਾ ਉਹਦੇ ਨਾਲ, ਮਨ ਤੇ ਜੁੜਿਆ ਹੀ ਨਹੀਂ ਅਜੇ, ਤੇ ਮਨ ਜੁੜਨਾ ਕਿਵੇਂ, ਮਨ ਤੇ ਅਜੇ ਜਾਗਿਆ ਹੀ ਨਹੀਂ। ਆਪਾਂ ਨਿਤਨੇਮ ਵਾਲੀ ਵੀਡੀਓ 'ਚ ਵੀ ਇਹ ਗੱਲ ਕਹੀ ਸੀ ਨਾ ਕਿ ਪਹਿਲਾਂ ਮਨ ਨੂੰ ਜਗਾ ਲਓ ਪਿਆਰੇ, ਉਹਨੂੰ ਜਗਾ ਲਓ ਪਹਿਲਾਂ, ਫਿਰ ਕਰਕੇ ਦੇਖਿਓ ਨਿਤਨੇਮ, ਫਿਰ ਬਾਣੀ ਪੜ੍ਹ ਕੇ ਦੇਖਿਓ। ਆਪਾਂ ਮਨਾ ਨਹੀਂ ਕੀਤਾ, ਫਿਰ ਪੜ੍ਹ ਕੇ ਦੇਖਿਓ। ਇੱਕ ਵਾਰੀ ਗੁਰ ਦਾ ਗਿਆਨ ਲੈ ਕੇ ਨਾ ਮਾਲਕ ਨੂੰ ਪ੍ਰਗਟ ਕਰ ਲਓ, ਸਾਹਮਣੇ ਦੇਖ ਲਓ, ਫਿਰ ਰਸਨਾ ਤੋਂ ਗਾ ਕੇ ਦੇਖਿਓ, ਫਿਰ ਵਾਹਿਗੁਰੂ ਵਾਹਿਗੁਰੂ ਕਰਕੇ ਦੇਖਿਓ।
ਮਹਾਰਾਜ ਕਹਿੰਦੇ ਜਾਣਨ ਹਾਰ ਪ੍ਰਭੂ ਪ੍ਰਬੀਨ, ਬਾਹਰ ਭੇਖ ਨਾ ਕਾਹੂ ਪੀਨ, ਅਵਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ। ਜਿਸ ਕੇ ਅੰਤਰ ਬਸੇ ਨਿਰੰਕਾਰ, ਤਿਸ ਕੀ ਸੀਖ ਤਰੇ ਸੰਸਾਰ। ਜੋ ਤੁਮ ਭਾਣੇ ਤਿਨ ਪ੍ਰਭ ਜਾਤਾ, ਨਾਨਕ ਉਨ ਜਨ ਚਰਨ ਪਰਾਤਾ। ਮਹਾਰਾਜ ਕਹਿੰਦੇ ਉਹਦੀ ਸਿੱਖਿਆ ਤਾਰੂਗੀ ਜਿਹਦੇ ਹਿਰਦੇ 'ਚ ਵਸ ਗਿਆ। ਮੁਖੋਂ ਮਹਾਰਾਜ ਕਹਿੰਦੇ ਸਾਰੇ ਕਰ ਲੈਂਦੇ ਆ, ਇਹ ਕਿੱਡੀ ਕੁ ਵੱਡੀ ਗੱਲ ਹੈ ਕਿਤੇ ਕਰਨਾ। ਮਹਾਰਾਜ ਕਹਿੰਦੇ ਨਹੀਂ ਮਿਲਦਾ ਇਹ ਤਾਂ। ਜਬ ਦੇਖਾਂ ਤਬ ਗਾਵਾਂ। ਇਹ ਪਿਆਰਿਓ ਆਪਾਂ ਜੋ ਬੋਲ ਰਹੇ ਹਾਂ ਨਾ, ਇਹ ਕੌਣ ਬੋਲਦਾ ਭਲਾ? ਇਹ ਮਹਾਰਾਜ ਕਹਿੰਦੇ ਦੇਹੀ ਮਾਟੀ ਬੋਲੇ ਪੌਣ। ਆ ਜੋ ਮੈਂ ਬੋਲ ਰਿਹਾ ਨਾ, ਇਹ ਪੌਣ ਦੀ ਬਾਣੀ ਆ। ਆਖਣ ਸੁਣਨਾ ਪੌਣ ਕੀ ਬਾਣੀ, ਇਹ ਮਨ ਰਤਾ ਮਾਇਆ। ਮਹਾਰਾਜ ਕਹਿੰਦੇ ਇਹ ਪੌਣ ਦੇ ਦੁਆਰਾ ਨਾ ਜਿਹੜੀ ਆਪਾਂ ਭਗਤੀ ਕਰਦੇ, ਮਹਾਰਾਜ ਕਹਿੰਦੇ ਇਹ ਮਨ ਜਿਹੜਾ ਨਾ ਇਹ ਨਾਮ 'ਚ ਨਹੀਂ ਰੰਗਿਆ ਜਾਊਗਾ, ਇਹ ਮਾਇਆ 'ਚ ਰੰਗਿਆ ਜਾਊਗਾ। ਇਹ ਮਾਇਆ ਹੈ, ਇਹ ਵੀ ਮਾਇਆ ਹੈ। ਤੇ ਮਹਾਰਾਜ ਕਹਿੰਦੇ ਨਾਮ ਕਿੱਥੇ ਹੈ? ਮਹਾਰਾਜ ਕਹਿੰਦੇ ਪਵਨ ਪਾਣੀ ਅਗਨੀ ਬਸਰਾਓ, ਤਹੀ ਨਿਰੰਜਨ ਸਾਚੋ ਨਾਉ। ਤਿਨ ਮੈਂ ਮਨੁਆ ਰਹਿਆ ਲਿਵ ਲਾਏ, ਪ੍ਰਣਵਤ ਨਾਨਕ ਕਾਲ ਨਾ ਖਾਏ। ਉੱਥੇ ਹੰਸ ਬਿਰਤੀ ਦੇ ਦੁਆਰਾ ਮਹਾਰਾਜ ਕਹਿੰਦੇ ਆ ਤੁਸੀਂ ਪੌਣ ਨੂੰ ਅੱਡ ਕਰ ਦਿਓ, ਨਾਮ ਨੂੰ ਅੱਡ ਕਰ ਦਿਓ, ਪੌਣ ਨੂੰ ਛੱਡ ਕੇ ਨਾਮ 'ਚ ਧਿਆਨ ਲਾ ਲਓ, ਪਰ ਇਹਦੇ ਤੋਂ ਉੱਪਰ ਨਿਕਲ ਜਾਓ। ਆਪਾਂ ਇਹ ਭਗਤੀ ਕਰਦੇ ਹਾਂ, ਆਖਣ ਸੁਣਨਾ ਪੌਣ ਕੀ ਬਾਣੀ। ਆਖਣਾ ਤੇ ਸੁਣਨਾ ਇਹ ਪੌਣ ਕੀ ਬਾਣੀ ਹੈ। ਇਹ ਮਨ ਰਤਾ ਮਾਇਆ। ਮਹਾਰਾਜ ਕਹਿੰਦੇ ਮਨ ਕਿੱਥੇ ਰਤਿਆ ਗਿਆ? ਨਾ ਮਾਇਆ ਦੇ ਵਿੱਚ, ਨਾ ਕਿ ਨਾਮ ਦੇ ਵਿੱਚ। ਫਿਰ ਆਪਾਂ ਆਖਾਂਗੇ ਸਿਮਰਨ ਰਸਨਾ ਜਪੇ ਨਾ ਨਾਮ। ਕੀ ਕਰੋਗੇ ਇਸ ਪੰਕਤੀ ਦਾ ਅਰਥ? ਥੋੜ੍ਹਾ ਜਿਹਾ ਹੋਰ ਸਿਮਰਨ ਨੂੰ ਪਹਿਲਾਂ ਕਲੀਅਰ ਕਰ ਲਈਏ, ਫਿਰ ਆਉਂਦੇ ਆਪਾਂ ਰਸਨਾ ਜਪੇ ਨਾ ਨਾਮ, ਇਹਦੇ ਤੇ ਵੀ ਆਉਂਦੇ ਹਾਂ। ਮਹਾਰਾਜ ਕਹਿੰਦੇ ਅੰਤਕਾਲ ਜੋ ਲਕਸ਼ਮੀ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ। ਭਗਤ ਤਰਲੋਚਨ ਜੀ ਦੇ ਸ਼ਬਦ ਪੜ੍ਹਦੇ ਹਾਂ ਆਪਾਂ ਬਾਣੀ 'ਚ। ਅੰਤਕਾਲ ਜੋ ਨਾਰਾਇਣ ਸਿਮਰੇ, ਅੰਤਕਾਲ ਜੋ ਲਕਸ਼ਮੀ ਸਿਮਰੇ, ਅੰਤਕਾਲ ਜੋ ਮੰਦਰ ਸਿਮਰੇ, ਅੰਤਕਾਲ ਜੋ ਲੜਕੇ ਸਿਮਰੇ। ਹੁਣ ਇੱਥੇ ਲੜਕੇ ਸਿਮਰੇ, ਮਾਇਆ ਲਕਸ਼ਮੀ ਸਿਮਰੇ, ਮੰਦਰ ਸਿਮਰੇ, ਇਹ ਕਿਵੇਂ ਸਿਮਰਨ ਹੁੰਦਾ ਫਿਰ? ਅੰਤਕਾਲ ਕਿਵੇਂ ਸਿਮਰਦਾ ਬੰਦਾ ਘਰ ਨੂੰ? ਅੰਤਕਾਲ ਕਿਵੇਂ ਸਿਮਰਦਾ ਬੰਦਾ ਲਕਸ਼ਮੀ ਨੂੰ? ਅੰਤਕਾਲ ਜੋ ਇਸਤਰੀ ਸਿਮਰੇ, ਕਿਵੇਂ ਸਿਮਰਦਾ ਇਸਤਰੀ ਨੂੰ? ਇਸਤਰੀ ਇਸਤਰੀ ਕਰਦਾ ਹੈ, ਯਾਦ ਕਰਦਾ ਹੈ, ਚੇਤੇ ਕਰਨਾ। ਸਿਮਰਨ ਹੁੰਦਾ ਚੇਤੇ ਕਰਨਾ, ਨਾ ਕਿ ਕਿਸੇ ਸ਼ਬਦ ਨੂੰ ਬਾਰ-ਬਾਰ ਰਿਪੀਟ ਕਰਨਾ। ਤੇ ਚੇਤੇ ਉਹਨੂੰ ਹੀ ਕਰੇਗਾ ਜਿਹੜਾ ਚਿੱਤ 'ਚ ਵਸਿਆ ਹੈ, ਤੇ ਚਿੱਤ 'ਚ ਉਹੀ ਵਸੇਗਾ ਜਿਹਨੂੰ ਦੇਖਿਆ। ਗੱਲ ਫੇਰ ਉੱਥੇ ਆ ਜਾਣੀ ਹੈ। ਬਿਨ ਪੇਖੇ ਕੋ ਕੈਸੇ ਧਿਆਨ। ਜਿੰਨਾ ਚਿਰ ਦੇਖਿਆ ਹੀ ਨਹੀਂ, ਮਹਾਰਾਜ ਕਹਿੰਦੇ ਆ ਬਿਨ ਗੁਰ ਦੇਖਿਆ ਕੈਸੇ ਗਿਆਨ, ਬਿਨ ਪੇਖੇ ਕੋ ਕੈਸੇ ਧਿਆਨ। ਜਿੰਨਾ ਚਿਰ ਦੇਖਿਆ ਨਹੀਂ ਓਨਾ ਚਿਰ ਧਿਆਨ ਲੱਗਣਾ ਹੀ ਨਹੀਂ। ਮੰਨ ਲਓ ਆਪਾਂ ਇੱਥੇ ਸੰਸਾਰ 'ਚ ਤੁਸੀਂ ਆਪਣੇ ਤੌਰ ਤੇ ਵੇਖ ਲਿਓ, ਕਿਸੇ ਨੂੰ ਇਹ ਗੱਲ ਕਹਿ ਦੀ ਨਾ ਫਲਾਣੀ ਚੀਜ਼ 'ਚ ਧਿਆਨ ਲਾ, ਜੇ ਉਹਨੇ ਨਹੀਂ ਦੇਖੀ ਹੋਏਗੀ ਉਹਦਾ ਧਿਆਨ ਨਹੀਂ ਲੱਗੇਗਾ। ਅਸੀਂ ਕਹਿ ਦਿੰਦੇ ਹਾਂ ਧਿਆਨ ਨਾਲ ਕਰੋ, ਧਿਆਨ ਨਾਲ ਕਰੋ, ਆਹ ਕਰ ਲਓ, ਆਹ ਕਰੋ, ਦੇਖੇ ਨਹੀਂ ਧਿਆਨ ਲੱਗਣਾ ਹੀ ਨਹੀਂ ਪਿਆਰਿਓ।
ਇਸੇ ਕਰਕੇ ਫੇਲ ਹੋਈ ਜਾ ਰਹੇ ਨਾ ਆਪਾਂ, ਇਸੇ ਕਰਕੇ ਕਈ ਸਾਲਾਂ ਦੇ ਸਾਲ ਬੀਤ ਗਏ ਸਾਡੇ। ਆਪਾਂ ਤੇ ਸਿੱਧੀ ਗੱਲ ਕਹਿੰਦੇ ਆ ਕਿ ਜੇ ਇੰਨੇ ਸਾਲ ਨਿਕਲ ਗਏ ਆ ਕੁਝ ਕੰਮ ਨੂੰ ਕਰਦੇ ਆ ਪਿਆਰੇ, ਉਹਨੂੰ ਬਦਲ ਕੇ ਦੇਖ ਲਓ। ਜਦੋਂ ਇੱਕ ਰਸਤੇ ਉੱਤੇ ਆਪਾਂ ਗੱਡੀ ਚਲਾਈਏ ਨਾ, ਉਹ ਰਸਤਾ ਕਿਤੇ ਮੰਜ਼ਿਲ ਤੇ ਨਾ ਲੈ ਕੇ ਜਾਈਏ, ਆਪਾਂ ਕਹਿੰਦੇ ਕਿਤੇ ਗਲਤ ਤੇ ਨਹੀਂ ਜਾ ਰਹੇ ਆਪਾਂ, ਕਿਤੇ ਰਸਤਾ ਤੇ ਨਹੀਂ ਗਲਤ ਪਕੜ ਲਿਆ। ਇਸ ਕਰਕੇ ਮਹਾਰਾਜ ਦੀ ਬਾਣੀ ਕਹਿੰਦੀ ਕਿਵੇਂ ਰਸਨਾ ਜਪੇ ਨਾ ਨਾਮ, ਜਿਹੜੀ ਰਸਨਾ ਨਾਮ ਨਹੀਂ ਜਪਦੀ। ਜਾਪ ਜਪੈ, ਜਪੇ ਦਾ ਮਤਲਬ ਇਹ ਹੁੰਦਾ ਨਾ ਜਾਪ। ਜਾਪ ਕਿਵੇਂ ਹੁੰਦਾ ਹੈ? ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਇਦਾਂ ਜਾਪ ਨਹੀਂ ਹੁੰਦਾ। ਮਹਾਰਾਜ ਕਹਿੰਦੇ ਜਾਪ ਕੇ ਕੀਏ ਤੂੰ ਪਾਵਤ ਹੈ ਅਜਾਪ ਦੇਵ, ਪੂਤਨਾ ਸਦਾ ਤੂੰ ਹੀ ਤੂੰ ਹੀ ਉਚਰਤ ਹੈ। ਮਹਾਰਾਜ ਕਹਿੰਦੇ ਜੇ ਤੂੰ ਇਦਾਂ ਜਾਪ ਸਮਝਦਾ ਨਾ ਇਸ ਚੀਜ਼ ਨੂੰ, ਵਾਹਿਗੁਰੂ ਵਾਹਿਗੁਰੂ ਕਰਨਾ ਜਾਂ ਹੋਰ ਕਿਸੇ ਤਰੀਕੇ ਨਾਲ ਤੂੰ ਇਹਨੂੰ ਜਾਪ ਸਮਝਦਾ ਹੈ। ਮਹਾਰਾਜ ਕਹਿੰਦੇ ਇੱਕ ਪੰਛੀ ਆ ਪੂਤਨਾ, ਮਹਾਰਾਜ ਕਹਿੰਦੇ ਉਹ ਕਰਦਾ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ, ਹਰ ਹਟ ਵੀ ਤੂੰ ਤੂੰ ਕਰੈ, ਬੋਲੇ ਭਲੀ ਬਾਤ, ਸਾਹਿਬ ਸਦਾ ਹਜੂਰ ਹੈ ਕਿਆ ਉੱਚੀ ਕਰੇ ਪੁਕਾਰ, ਸੁਣ ਮਨ ਅੰਧੇ ਕੁੱਤੇ ਕੁੜਿਆਰ, ਬਾਣੀ ਦਾ ਸ਼ਬਦ, ਬਿਨ ਬੋਲੇ ਬੂਝੀਏ ਸਚਿਆਰ, ਬਿਨ ਬੋਲਿਆਂ ਬੂਝੀਏ ਸਚਿਆਰ। ਮਹਾਰਾਜ ਕਹਿੰਦੇ ਪੂਤਨਾ ਸਦਾ ਤੂੰ ਹੀ ਤੂੰ ਹੀ ਉਚਰਤ। ਜਾਪ ਕੇ ਕੀ ਹੈ, ਜੇ ਇਦਾਂ ਜਾਪ ਕਰਨ ਦੇ ਨਾਲ ਉਹ ਮਿਲ ਜੇ ਨਾ, ਤੇ ਮਹਾਰਾਜ ਕਹਿੰਦੇ ਪੂਤਨੇ ਨੂੰ ਪਹਿਲਾਂ ਮਿਲੇਗਾ, ਤੇਰਾ ਤੇ ਜਾਪ ਰੁਕ ਜਾਂਦਾ, ਉਹਦਾ ਤੇ ਰੁਕਦਾ ਵੀ ਨਹੀਂ। ਰਸਨਾ ਕਦੋਂ ਜਪੇਗੀ? ਜਿਹੜਾ ਅਸੀਂ ਕਨਸੈਪਟ ਸਮਝਿਆ ਨਾ ਪਿਆਰਿਓ, ਰਸਨਾ ਉਦੋਂ ਜਪ ਸਕਦੀ ਹੈ ਜਦੋਂ ਦੇਖਾਂਗੇ। ਇਸ ਕਰਕੇ ਮਹਾਰਾਜ ਦੀ ਬਾਣੀ ਇੱਥੇ ਸਾਨੂੰ ਸਮਝਾਉਂਦੀ ਹੈ ਕਿ ਇਸ ਰਸਨਾ ਨੂੰ ਸਮਝਾਉਂਦੀ ਹੈ ਕਿ ਭਾਈ ਤੂੰ ਉਸ ਨਾਮ ਦੀ ਗੱਲ ਕਰ, ਉਸ ਨਾਮ ਦੀ, ਹੋਰ ਕਿਸੇ ਚੀਜ਼ ਦੀ ਨਹੀਂ ਹੈ। ਵਿਣ ਨਾਮੈ ਹੋਰ ਸਲਾਹਣਾ, ਸਭ ਬੋਲਣ ਫਿੱਕਾ ਸਾਧ। ਜਿਹੜੇ ਇੱਕ ਨਾਮ ਨੂੰ ਛੱਡ ਕੇ ਸੰਸਾਰ ਦੀਆਂ ਸਿਫਤ ਸਲਾਹਾਂ ਕਰਦੇ ਆ ਨਾ ਪਿਆਰਿਓ, ਮਹਾਰਾਜ ਕਹਿੰਦੇ ਸਮਝ ਲਓ ਤੁਸੀਂ ਫਿੱਕਾ ਬੋਲ ਰਹੇ ਹੋ। ਆਪਾਂ ਤੇ ਕਹਿੰਦੇ ਨਾ ਤੂੰ ਫਿੱਕਾ ਬੋਲਦਾ ਜੀ, ਤੂੰ ਮਾੜਾ ਬੋਲਦਾ ਜੀ। ਮਹਾਰਾਜ ਕਹਿੰਦੇ ਨਾਮ ਨੂੰ ਛੱਡ ਕੇ ਕੁਛ ਵੀ ਬੋਲੀ ਜਾਓ, ਸਭ ਕੁਝ ਫਿੱਕਾ ਹੈ। ਤੇ ਕੌਣ ਬੋਲਦੇ ਆ? ਮਨਮੁਖ ਅਹੰਕਾਰ ਸਲਾਹ ਦੇ ਹਉਮੈ ਮਮਤਾਵਾਦ। ਗੁਰੂ ਪਿਆਰੇ, ਹੋ ਸਕਦਾ ਹੈ ਕਈ ਵਾਰੀ ਆਪਾਂ ਪੰਕਤੀ ਵੀ ਬੋਲਦੇ ਆ ਨਾ, ਕਈ ਵਾਰੀ ਸਾਡੇ ਕੋਲ ਪੰਕਤੀ ਅੱਗੇ ਪਿੱਛੇ ਵੀ ਬੋਲੀ ਜਾਂਦੀ ਹੈ, ਇਸ ਕਰਕੇ ਆਪਾਂ ਪਹਿਲਾਂ ਮਾਫੀ ਮੰਗਦੇ ਹਾਂ। ਸਾਨੂੰ ਗੁਰਬਾਣੀ ਦਾ ਮੈਂ ਬਾਰ-ਬਾਰ ਕਹਿੰਦਾ ਬਹੁਤਾ ਗਿਆਨ ਨਹੀਂ। ਮਹਾਰਾਜ ਕਹਿੰਦੇ ਇਸ ਕਰਕੇ ਮਨਮੁਖ ਜੀਵ ਜਿਹੜੇ ਆ ਨਾ ਹੰਕਾਰ ਦੇ ਵਿੱਚ ਸਲਾਉਂਦੇ ਇਸ ਚੀਜ਼ ਨੂੰ। ਤੇ ਮਹਾਰਾਜ ਕਹਿੰਦੇ ਆ ਹਉਮੈ ਮਮਤਾਵਾਦ, ਆਪਣੀ ਹਉਮੈ ਦੇ ਵਿੱਚ, ਹੰਕਾਰ ਦੇ ਵਿੱਚ ਆ ਕੇ। ਤੇ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀਓ, ਇੱਥੇ ਮਹਾਰਾਜ ਇਸ ਰਸਨਾ ਨੂੰ ਸਮਝਾਉਂਦੇ ਆ, ਇਸ ਰਸਨਾ ਨੂੰ ਇਹ ਗੱਲ ਸਮਝਾਉਂਦੇ ਆ ਕਿ ਭਾਈ ਤੂੰ ਉਸ ਪ੍ਰਭੂ ਦੇ ਨਾਮ ਦੀ ਸਿਫਤ ਸਲਾਹ ਕਰ, ਉਹਦੇ ਨਾਮ ਦੀ ਗੱਲ ਕਰ ਜੇ ਕਰਨੀ ਹੈ। ਤੇ ਕਲਯੁਗ ਦੇ ਵਿੱਚ ਹੋਰ ਕਿਸੇ ਚੀਜ਼ ਦੀ ਵਡਿਆਈ ਨਹੀਂ ਸਿਵਾਏ ਨਾਮ ਤੋਂ।
ਕਲਯੁਗ ਦੇ ਵਿੱਚ ਪਿਆਰਿਓ, ਮਹਾਰਾਜ ਬਾਣੀ ਦੇ ਵਿੱਚ ਦੱਸਦੇ ਆ ਕਿ ਸਿਰਫ ਨਾਮ ਦੀ ਵਡਿਆਈ ਹੈ। ਸਭ ਕਰਮ ਧਰਮ ਹਰ ਨਾਮ ਜਪਾਹਾ। ਨਾਮ ਦੇ ਵਿੱਚ ਹੀ ਸਾਰੇ ਧਾਰਮਿਕ ਕਰਮ ਆ ਜਾਂਦੇ ਆ ਸਾਡੇ। ਤੇ ਇਸ ਕਰਕੇ ਫਿਰ ਇਹ ਚੀਜ਼ ਨੂੰ ਜਦੋਂ ਆਪਾਂ ਸਮਝ ਲਿਆ ਨਾ ਕਿ ਮਹਾਰਾਜ ਨੇ ਬਾਣੀ 'ਚ ਇਸ਼ਾਰਾ ਕਰ ਦਿੱਤਾ ਕਿ ਰਸਨਾ ਨੂੰ, ਕਿ ਜਿਹੜੀ ਰਸਨਾ ਫਿਰ ਉਹਦੇ ਨਾਮ ਦੀ ਸਿਫਤ ਸਲਾਹ ਨਹੀਂ ਨਾ ਕਰਦੀ, ਜਿਹੜੀ ਹੋਰ ਚੀਜ਼ਾਂ ਨੂੰ ਸਲਾਹੁੰਦੀ ਰਹਿੰਦੀ ਹੈ, ਕਦੀ ਕਿਸੇ ਦੀ ਨਿੰਦਿਆ ਚੁਗਲੀ ਕਰ ਲਈ, ਅਸੰਖ ਨਿੰਦਕ ਸਿਰ ਕਰਿਆ ਭਾਰ, ਕਦੇ ਕੁਛ ਕਰ ਲਿਆ, ਉਹਨੂੰ ਮਹਾਰਾਜ ਕਹਿੰਦੇ ਤਿਲ ਤਿਲ ਕਰਕੇ ਕੱਢ ਦਿਓ। ਉਹ ਤੇ ਵੈਸੇ ਹੀ ਫਿੱਕਾ ਬੋਲਦੀ ਹੈ, ਫਿਰ ਫਿੱਕਾ ਹੀ ਬੋਲ ਰਹੀ ਹੈ, ਬਿਨ ਨਾਵੈ ਹੋਰ ਸਲਾਹ ਨਾ ਸਭ ਬੋਲਣ ਫਿੱਕਾ ਸਾਧ। ਤੇ ਫਿਰ ਨਾਮ ਦੀ ਸਿਫਤ ਸਲਾਹ ਜਦੋਂ ਇਸ ਰਸਨਾ ਨੂੰ ਇਸ਼ਾਰਾ ਹੋ ਗਿਆ ਨਾ, ਫਿਰ ਮਹਾਰਾਜ ਨੇ ਇੱਥੇ ਇਸ਼ਾਰਾ ਕਰ ਦਿੱਤਾ ਕਿ ਰਸਨਾ ਤੋਂ ਪਹਿਲਾਂ ਆਪਣੇ ਮਨ ਨੂੰ ਜੋੜ, ਫਿਰ ਰਸਨਾ, ਰਸਨਾ ਬਾਅਦ ਚ ਹੈ। ਪਹਿਲਾਂ ਗੁਰ ਦਾ ਗਿਆਨ ਲੈ ਕੇ, ਗੁਰ ਦੀਖਿਆ ਲੈ ਕੇ, ਗੁਰ ਦੀ ਸੋਝੀ ਲੈ ਕੇ ਆਪਾਂ ਮਾਲਕ ਨੂੰ ਦੇਖਣਾ ਹੈ। ਨੇੜੇ ਨੇੜੇ ਸਭ ਕੋ ਕਹੈ, ਗੁਰਮੁਖ ਭੇਦ ਵਿਰਲਾ ਕੋ ਲਹੈ। ਕਹਿਣ ਨੂੰ ਤਾਂ ਸਾਰੇ ਕਹਿ ਦਿੰਦੇ ਮਹਾਰਾਜ ਕਹਿੰਦੇ, ਪਰ ਭੇਦ ਕਿਸੇ ਵਿਰਲੇ ਨੂੰ ਹੁੰਦਾ ਹੈ। ਸਦ ਹੀ ਨੇੜੇ ਦੂਰ ਨਾ ਜਾਣੋ, ਗੁਰ ਕੈ ਸ਼ਬਦ ਨਜ਼ਦੀਕ ਪਛਾਣੋ। ਉਹਨੂੰ ਨਜ਼ਦੀਕ ਪਛਾਣ ਲੈਣਾ ਆਪਾਂ ਗੁਰ ਸ਼ਬਦ ਦੀ ਕਮਾਈ ਕਰਕੇ। ਗੁਰ ਸ਼ਬਦ ਮਤਲਬ ਗੁਰ ਦਾ ਗਿਆਨ ਲੈ ਕੇ, ਉਹ ਸਿੱਖਿਆ ਲੈ ਕੇ ਵੀ ਕਿਵੇਂ ਆਪਾਂ ਉਹਨੂੰ ਨੇੜੇ ਦੇਖਣਾ ਹੈ, ਉਹ ਗਿਆਨ ਆਪਾਂ ਲੈ ਲੈਣਾ ਹੈ ਕਿ ਕਿਵੇਂ ਆਪਾਂ ਉਹਨੂੰ ਨੇੜੇ ਦੇਖੀਏ, ਕਿਵੇਂ ਉਸ ਪਰਿਪੂਰਨ ਪਰਮਾਤਮਾ ਦੀ ਆਪਾਂ ਪਹਿਚਾਣ ਕਰੀਏ। ਜਦੋਂ ਆਪਾਂ ਉਹਨੂੰ ਨੇੜੇ ਦੇਖ ਲਿਆ, ਫਿਰ ਇਹ ਰਸਨਾ ਉਹਦੀ ਸਿਫਤ ਸਲਾਹ ਕਰਨ ਦੇ ਯੋਗ ਬਣ ਜਾਏਗੀ। ਜੇ ਤੁਸੀਂ ਉਹਨੂੰ ਨੇੜੇ ਨਹੀਂ ਦੇਖਿਆ, ਉਹਨੂੰ ਨਹੀਂ ਬੁੱਝਿਆ, ਇਸ ਰਸਨਾ ਨਾਲ ਜਿੰਨੀਆਂ ਮਰਜ਼ੀ ਗੰਢਾਂ ਪਾਈ ਜਾਓ ਪਿਆਰੀ ਸਾਧ ਸੰਗਤ ਜੀਓ, ਮੈਂ ਤੁਹਾਨੂੰ ਇੱਦਾਂ ਦੇ ਹਜ਼ਾਰਾਂ ਜੀਵ ਮਿਲਾ ਦਿਆਂਗਾ ਜਿਹੜੇ ਖੁਦ ਇਸ ਗੱਲ ਨੂੰ ਮੰਨ ਚੁੱਕੇ ਨੇ ਹੁਣ ਕਿ ਵੀਰ ਜੀ ਇੰਨੇ ਇੰਨੇ ਸਾਲ ਹੋ ਗਿਆ ਕਰਦਿਆਂ, ਪਰ ਕੋਈ ਪ੍ਰਾਪਤੀ ਨਹੀਂ ਹੋਈ। ਉਹਦੇ ਵਿੱਚ ਮੈਨੂੰ ਵੀ ਨਾਲ ਹੀ ਜੋੜ ਲਿਓ। ਤੇ ਜਦੋਂ ਫਿਰ ਮਿਲਦਾ ਹੈ, ਫਿਰ ਪਤਾ ਲੱਗਦਾ ਹੈ, ਫਿਰ ਇਹ ਰਸਨਾ ਨਾਲ ਬੋਲਿਆ ਪ੍ਰਵਾਨ ਹੋ ਜਾਂਦਾ ਹੈ। ਕਿਉਂ? ਕਿਉਂਕਿ ਤੁਸੀਂ ਉਹੀ ਬੋਲ ਰਹੇ ਹੋ ਜੋ ਦੇਖ ਰਹੇ ਹੋ। ਸੰਸਾਰ ਦੇ ਵਿੱਚ ਵੀ ਮੰਨ ਲਓ ਮੈਨੂੰ ਕੋਈ, ਮੰਨ ਲਓ ਮੈਂ ਇੱਥੇ ਇੰਡੀਆ 'ਚ ਬੈਠਾ ਜਾਂ ਕਿਤੇ ਵੀ ਬੈਠਾ, ਕਿਸੇ ਕੰਟਰੀ 'ਚ ਮੈਂ ਗਿਆ ਹੀ ਨਹੀਂ, ਮੈਂ ਉਹਦੀ ਸਿਫਤ ਸਲਾਹ ਬੋਲ ਬੋਲ ਕੇ ਦੱਸੀ ਜਾਵਾਂ, ਨਾ ਮੈਨੂੰ ਬੋਲਣ 'ਚ ਸਵਾਦ ਆਉਣਾ, ਨਾ ਅਗਲੇ ਨੂੰ ਸੁਣਨ ਵਾਲੇ ਨੂੰ ਸਵਾਦ ਆਉਣਾ। ਉਹਨੇ ਕਹਿਣਾ ਲੱਗਦਾ ਝੂਠ ਹੀ ਬੋਲ ਰਿਹਾ ਤੂੰ। ਕਿਉਂ? ਕਿਉਂਕਿ ਤੁਹਾਨੂੰ ਗਿਆਨ ਹੀ ਨਹੀਂ, ਤੁਸੀਂ ਦੇਖਿਆ ਨਹੀਂ ਉਸ ਚੀਜ਼ ਨੂੰ। ਤੇ ਜਿਹੜਾ ਉੱਥੇ ਗਿਆ ਹੋਊਗਾ, ਉਹ ਰਿਹਾ ਹੋਊਗਾ, ਉਹ ਜਦੋਂ ਬੋਲੇਗਾ ਉਹਦੇ ਬੋਲਣ ਤੋਂ ਪਤਾ ਲੱਗ ਜਾਣਾ ਹੈ ਕਿ ਇਹ ਬੰਦੇ ਨੂੰ ਤਜਰਬਾ ਹੈ ਉਸ ਚੀਜ਼ ਦਾ। ਇੱਕ ਬੰਦਾ ਆਰਮੀ 'ਚ ਡਿਊਟੀ ਕਰਦਾ, ਵੀਹ ਪੱਚੀ ਸਾਲ ਨੌਕਰੀ ਕਰਕੇ ਆਇਆ, ਉਹਦਾ ਅਨੁਭਵੀ ਗਿਆਨ ਹੈ, ਉਹ ਬੋਲੇਗਾ ਜੋ ਬੋਲੇਗਾ ਸੱਚ ਬੋਲੇਗਾ, ਕਿਉਂਕਿ ਉਹ ਦੇਖ ਕੇ ਬੋਲ ਰਿਹਾ। ਆਮ ਕੋਈ ਬੰਦਾ ਜੋ ਮਰਜ਼ੀ ਬੋਲੀ ਜਾਏ, ਉਹ ਤੇ ਕਹਾਣੀਆਂ ਹੀ ਜਿੰਨੀਆਂ ਮਰਜ਼ੀ ਘੜੀ ਜਾਏ ਭਾਵੇਂ। ਫਿਰ ਰਸਨਾ ਉਦੋਂ ਹੀ ਯੋਗ ਹੋਏਗੀ ਬੋਲਣ ਦੇ। ਵਾਹਿਗੁਰੂ ਵਾਹਿਗੁਰੂ ਉਦੋਂ ਬੋਲ ਸਕਦੇ ਹਾਂ ਜਦੋਂ ਗੁਰੂ ਸਾਡਾ ਭਰਮ ਦਾ ਪਰਦਾ ਪਾਸੇ ਕਰ ਦੇਵੇ। ਭਗਤੀ ਸੁਣ ਲਓ। ਸੋ ਸਤਿਗੁਰ ਧੰਨ ਧੰਨ ਜਿਨ ਭਰਮਗੜ ਤੋੜਿਆ, ਸੋ ਸਤਿਗੁਰ ਵਾਹੋ ਵਾਹੋ ਜਿਨ ਹਰ ਸਿਉ ਜੋੜਿਆ।
ਆ ਗਏ ਨਾ ਆਪਣੇ ਆਪ ਹੀ। ਸੋ ਸਤਿਗੁਰ, ਉਹ ਸੱਚਾ ਗੁਰ, ਉਹ ਸਤਿਗੁਰ, ਉਹ ਗਿਆਨ, ਉਹ ਸੋਝੀ। ਸਤਿਗੁਰ ਕੀ ਹੈ? ਸਤਿਗੁਰ ਬਚਨ, ਬਚਨ ਹੈ ਸਤਿਗੁਰ। ਉਹ ਬਚਨ, ਉਹ ਗਿਆਨ, ਉਹ ਸਤਿਗੁਰਾਂ ਦੀ ਬਾਣੀ ਦਾ ਗਿਆਨ, ਜਿਸ ਗਿਆਨ ਨੇ ਮੈਨੂੰ ਪਰਮੇਸ਼ਰ ਦੇ ਨਾਲ ਮਿਲਾ ਦਿੱਤਾ, ਉਹ ਸਤਿਗੁਰ ਦਾ ਗਿਆਨ ਵਾਹੋ ਵਾਹੋ, ਉਹ ਸਤਿਗੁਰ ਵਾਹੋ ਵਾਹੋ ਹੈ। ਕਹਿ ਕੇ ਨਹੀਂ ਕਰਾਇਆ ਜਾ ਰਿਹਾ ਵੀ ਦਸ ਮਿੰਟ ਵਾਹਿਗੁਰੂ ਵਾਹਿਗੁਰੂ ਕਰ। ਜਿਹੜੇ ਜੀਵਾਂ ਨੇ ਗੁਰ ਦਾ ਗਿਆਨ ਲੈ ਕੇ ਮਾਲਕ ਨੂੰ ਦੇਖ ਲਿਆ ਨਾ, ਉਹ ਆਪਣੇ ਆਪ ਉਹ ਕਹਿੰਦੇ ਵੀਰ ਜੀ ਰਸਨਾ ਨਾਲ ਭਾਵੇਂ ਵਾਹਿਗੁਰੂ ਵਾਹਿਗੁਰੂ ਨਹੀਂ ਕਰ ਰਹੇ, ਪਰ ਦਿਲੋਂ ਵਾਹ ਵਾਹ ਨਿਕਲਦੀ ਹੈ ਵੀ ਤੂੰ ਵਾਹ ਹੈ, ਕਿਉਂਕਿ ਦੇਖ ਲਿਆ। ਸੋ ਸਤਿਗੁਰ ਧੰਨ ਧੰਨ ਜਿਨ ਭਰਮਗੜ੍ਹ ਤੋੜਿਆ, ਜਿਹਨੇ ਭਰਮ ਦਾ ਗੜ੍ਹ ਤੋੜ ਦਿੱਤਾ, ਸੋ ਸਤਿਗੁਰ ਵਾਹੋ ਵਾਹੋ ਜਿਹਨੇ ਹਰ ਸਿਉ ਜੋੜਿਆ। ਉਹ ਸੱਚਾ ਗਿਆਨ, ਉਹ ਸੱਚਾ ਗੁਰ ਵਾਹ ਹੈ ਜਿਸ ਨੇ ਮੈਨੂੰ ਮੇਰੇ ਜੀਵਨ ਦੇ ਵਿੱਚ ਪਰਿਪੂਰਨ ਪਰਮਾਤਮਾ ਦੇ ਨਾਲ ਮਿਲਾ ਦਿੱਤਾ। ਫਿਰ ਜੀਭ ਬੋਲਦੀ ਉਹਦੇ, ਫਿਰ ਆਪਣੇ ਆਪ ਸਿਫਤ ਸਲਾਹਾਂ ਕਰਵਾਏਗਾ। ਆਪ ਜਪਾਏ ਜਪੇ ਸੁ ਨਾਉ, ਆਪ ਗਵਾਏ ਸੋ ਹਰ ਗੁਣ ਗਾਉ। ਆਪਾਂ ਪੜ੍ਹਦੇ ਹਾਂ ਰੋਜ਼, ਅਜੇ ਤੇ ਸਾਨੂੰ ਬੁਲਾਉਣਾ ਪੈਂਦਾ ਕਹਿ ਕਹਿ ਕੇ, ਫਿਰ ਆਪ ਬੁਲਾਏਗਾ ਉੱਥੇ। ਇਸ ਤਰੀਕੇ ਨਾਲ ਚੱਲੋ ਪਿਆਰਿਓ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀਓ, ਜਦੋਂ ਆਪਾਂ ਇਸ ਚੀਜ਼ ਨੂੰ ਸਮਝ ਲਿਆ ਨਾ, ਜਦੋਂ ਆਪਾਂ ਇਸ ਚੀਜ਼ ਨੂੰ ਜਾਣ ਲਿਆ, ਫਿਰ ਪਤਾ ਲੱਗਦਾ ਹੈ। ਤੇ ਇਸ ਕਰਕੇ ਮਹਾਰਾਜ ਦੀ ਬਾਣੀ ਕਹਿੰਦੀ ਹੈ, ਫਿਰ ਉਹ ਰਸਨਾ ਕਰਨਾ ਹੈ, ਰਸਨਾ ਨੇ ਰਸਨਾ ਨੇ ਉਹਦੇ ਗੁਣ ਗਾਉਣੇ ਆ, ਕਿਉਂਕਿ ਉਹ ਰਸਨਾ ਮਹਾਰਾਜ ਰਸਨਾ ਨੇ ਬਾਣੀ ਦੇ ਵਿੱਚ ਸਮਝਾਇਆ ਕਿ ਰਸਨਾ ਦੇ ਨਾਲ ਸਿਰਫ ਮਾਲਕ ਦੀ ਸਿਫਤ ਸਲਾਹ ਕਰਨੀ, ਜੋ ਸੰਸਾਰ ਦੇ ਵਿੱਚ ਕੀ ਕੁਝ ਚੱਲ ਰਿਹਾ, ਰਸਨਾ ਸਾਨੂੰ ਭੇਦ ਦੇਗੀ, ਰਸਨਾ ਉਹਦੇ ਨਾਮ ਦੀ ਗੱਲ ਕਰੇਗੀ, ਰਸਨਾ ਦੁਆਰਾ ਹੀ ਉਹਦੇ ਨਾਮ ਦਾ ਭੇਦ ਦਿੱਤਾ ਜਾ ਸਕਦਾ, ਪਰ ਰਸਨਾ ਨਾਮ ਨਹੀਂ ਜਪ ਸਕਦੀ। ਨਾਮ ਜਪਣਾ ਸਾਡੇ ਮਨ ਨੇ। ਰਾਮ ਸਿਮਰ ਪਛਤਾਏਗਾ ਮਨ, ਮਨ ਕੋਲ ਰਸਨਾ ਤੇ ਹੈ ਹੀ ਨਹੀਂ। ਇਸ ਕਰਕੇ ਜਿਹਦਾ ਮਨ ਨਾਮ ਤੇ ਹੋਣਾ ਸ਼ੁਰੂ ਕਰ ਦਿੰਦਾ ਨਾ, ਫਿਰ ਉਹਦੀ ਰਸਨਾ ਵੀ ਨਾਮ ਦੀ ਗੱਲ ਕਰਦੀ ਹੈ। ਤੇ ਮਹਾਰਾਜ ਕਹਿੰਦੇ ਜਿਹਦੀ ਨਹੀਂ ਕਰਦੀ ਤਿਲ ਤਿਲ ਕਰ ਕਟੀਏ, ਪਰ ਜਿਹਦੀ ਸਿਰਫ ਰਸਨਾ ਹੀ ਨਾਮ ਜਪਦੀ ਹੈ, ਮਨ ਨਹੀਂ ਜਪਦਾ, ਮਹਾਰਾਜ ਕਹਿੰਦੇ ਉਹ ਭੇਖੀ ਹੈ। ਰਹਿਤ ਅਵਰ ਕਾ ਛਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ। ਇਸ ਕਰਕੇ ਜਪਣਾ ਹੈ ਰਸਨਾ ਦੇ ਨਾਲ, ਪਰ ਸ਼ਰਤ ਪਹਿਲੀ ਇਹ ਹੈ ਕਿ ਪਹਿਲਾਂ ਮਨ ਜੁੜਨਾ ਚਾਹੀਦਾ, ਫਿਰ ਰਸਨਾ ਨਾਲ ਬੋਲਿਆ ਪ੍ਰਵਾਨ ਹੈ। ਇਸ ਕਰਕੇ ਗੁਰੂ ਪਿਆਰਿਓ, ਆਪਾਂ ਪਹਿਲਾਂ ਇਹ ਕੋਸ਼ਿਸ਼ ਕਰੀਏ ਕਿ ਆਪਾਂ ਮਨ ਨੂੰ ਜੋੜੀਏ, ਪਹਿਲਾਂ ਉਹਨੂੰ ਦੇਖੀਏ, ਦੇਖ ਕੇ ਮਨ ਦੀ ਪ੍ਰੀਤ ਪਵੇ ਉਹਦੇ ਨਾਲ, ਪਿਆਰ ਬਣੇ ਉਹਦੇ ਨਾਲ। ਜਦੋਂ ਫਿਰ ਜੁੜ ਜਾਵੇਗਾ ਮਨ, ਮਨ ਉਹਦੇ ਨਾਲ ਪਿਆਰ ਪਾ ਲੇਗਾ, ਫਿਰ ਇਹ ਸਰੀਰ ਜਿਹੜਾ ਹੈ ਨਾ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਇਹ ਜਿਹਨੂੰ ਮਹਾਰਾਜ ਕਹਿੰਦੇ ਦੇਹੀ ਘੋੜੀ ਚੜ੍ਹ ਹਰ ਪਾਇਆ, ਇਹ ਘੋੜੀ ਸਾਡਾ ਜਿਹੜਾ ਸਰੀਰ ਹੈ ਨਾ, ਜਿਹਦੀ ਮਨ ਸਵਾਰੀ ਕਰਦਾ, ਇਹ ਫਿਰ ਗੁਰੂ ਪਿਆਰੀ ਸਾਧ ਸੰਗਤ ਜੀ ਉਹਦੀ ਰਸਨਾ ਫਿਰ ਆਪਣੇ ਆਪ ਹੀ ਫਿਰ ਬੋਲੇਗੀ। ਮਹਾਰਾਜ ਕਬੀਰ ਸ਼ਬਦ ਆਪਾਂ ਪੜ੍ਹਦੇ ਇੱਕ ਬਾਣੀ ਦੇ ਵਿੱਚ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਮਹਾਰਾਜ ਕਹਿੰਦੇ ਉਹ ਕੱਚੇ ਨੇ ਜਿਨ੍ਹਾਂ ਦੇ ਮਨ ਦੇ ਵਿੱਚ ਕੁਝ ਹੋਰ ਚੱਲਦਾ ਹੈ ਤੇ ਰਸਨਾ ਤੋਂ ਕੁਝ ਹੋਰ ਬੋਲਦੇ ਆ। ਤੇ ਉਹ ਸੱਚੇ ਨੇ, ਉਹ ਸੱਚੀ ਸਿੱਖਿਆ ਬੋਲਦੇ ਨੇ। ਸੰਤਨ ਕੀ ਸੁਣ ਸਾਚੀ ਸਾਖੀ, ਸੋ ਬੋਲੇ ਜੋ ਪੇਖੈ ਆਖੀ। ਮਹਾਰਾਜ ਕਹਿੰਦੇ ਉਹੀ ਸੱਚੀ ਸਿੱਖਿਆ, ਸੋ ਬੋਲੇ ਜੋ ਬੋਲਦੇ ਨੇ ਕੀ, ਜੋ ਪੇਖੈ ਆਖੀ, ਜੋ ਦੇਖ ਕੇ ਬੋਲਦੇ ਆ। ਤੇ ਮਹਾਰਾਜ ਕਹਿੰਦੇ ਜਿਨ੍ਹਾਂ ਨੇ ਦੇਖਿਆ ਨਹੀਂ, ਮਹਾਰਾਜ ਕਹਿੰਦੇ ਅਦਿਸ਼ਟ ਦਿਸੇ ਤਾਂ ਕਹਿਆ ਜਾਏ, ਬਿਨ ਦੇਖੇ ਕਹਿਣਾ ਬਿਰਥਾ ਜਾਏ। ਫਿਰ ਜਿੰਨਾ ਮਰਜ਼ੀ ਉਹਦੀ ਨਾਮ ਜਪੀ ਜਾਓ, ਜੋ ਮਰਜ਼ੀ ਕਰੀ ਜਾਓ, ਮਹਾਰਾਜ ਕਹਿੰਦੇ ਉਹ ਬੋਲਿਆ ਪ੍ਰਵਾਨ ਨਹੀਂ। ਫਿਰ ਜਿਹੜੇ ਦੇਖ ਲੈਂਦੇ ਆ ਪਿਆਰਿਓ, ਜਿਨ੍ਹਾਂ ਦੇ ਭਰਮ ਦੂਰ ਹੋ ਜਾਂਦੇ ਆ, ਫਿਰ ਉਹਨਾਂ ਦੀ ਰਸਨਾ ਤੋਂ ਨਾਮ ਦੀ ਵਾਹ ਵਾਹ ਨਿਕਲਦੀ ਹੈ, ਉਹਦੀ ਵਾਹ ਵਾਹ ਕਰਦੇ ਆ। ਉਹਨਾਂ ਨੂੰ ਕਹਿਣਾ ਨਹੀਂ ਪੈਂਦਾ, ਉਹ ਆਪਣੇ ਆਪ ਹੀ ਵਾਹ ਵਾਹ ਕਰਦੇ ਰਹਿੰਦੇ ਫਿਰ ਸਾਰਾ ਦਿਨ, ਅੱਠੇ ਪਹਿਰ ਫਿਰ ਸਿਮਰਨ ਕਰਦੇ ਆ। ਜਿਵੇਂ ਮਾਤਾ ਦੇ ਗਰਭ 'ਚ ਮਹਾਰਾਜ ਕਹਿੰਦੇ ਨਾ ਸਿਮਰਨ ਕੀਤਾ, ਉੱਥੇ ਤਾਂ ਰਸਨਾ ਵੀ ਨਹੀਂ ਸੀ, ਮਾਤ ਗਰਭ ਮੈਂ ਆਪਣ ਸਿਮਰਨ ਦੇ ਤੈ ਤੁਮ ਰਾਖਣ ਹਾਰੇ। ਸੋ ਇਹ ਟੌਪਿਕ ਬੜਾ ਲੰਮਾ ਹੈ, ਆਪਾਂ ਇਹਨੂੰ ਜਿੰਨਾ ਮਰਜ਼ੀ ਖੋਲ੍ਹਦੇ ਜਾਈਏ, ਫਿਰ ਆਪਣੇ ਆਪ ਸਿਮਰਨ ਹੁੰਦਾ ਹੈ। ਜਦੋਂ ਦੇਖ ਲਿਆ, ਚਿੱਤ 'ਚ ਵਸ ਗਿਆ, ਫਿਰ ਤੇ ਪਿਆਰਿਓ ਭੁੱਲਦਾ ਹੀ ਨਹੀਂ ਉਹ, ਫਿਰ ਤੇ ਹਰ ਵਕਤ ਚੇਤੇ ਰਹਿੰਦਾ ਉਹ। ਇਸ ਕਰਕੇ ਮਰਜ਼ੀ ਹੈ ਪਿਆਰਿਓ, ਆਪਾਂ ਦੇਖ ਲਓ, ਆਪਾਂ ਦੋਨੋਂ ਕਨਸੈਪਟ ਰੱਖ ਦਿੱਤੇ ਆ। ਹਾਂ, ਜਿਸ ਨੂੰ ਇਹ ਕੋਈ ਕਰਦਾ ਇਹ ਆਪਣੇ ਤੌਰ ਦੇ ਉੱਤੇ ਲੱਗਾ ਠੀਕ ਹੈ, ਜੇ ਉਹਨੇ ਇਸ ਤਰੀਕੇ ਨਾਲ ਕਰਨਾ ਆਪਣਾ ਕਰੀ ਜਾਵੇ, ਜੇ ਉਹਦਾ ਆਨੰਦ ਬਣਿਆ ਠੀਕ ਹੈ ਉਹ ਕਰੀ ਜਾਵੇ। ਜਿਨ੍ਹਾਂ ਨੇ ਅਜੇ ਤੱਕ ਨਹੀਂ ਮਾਲਕ ਦੇ ਭੇਦ ਨੂੰ ਜਾਣਿਆ, ਉਹਦੇ ਵਾਸਤੇ ਗੁਰ ਹੈ। ਗੁਰ ਇੱਕ ਗਿਆਨ ਹੈ ਜਿਹੜਾ ਇਹਨਾਂ ਨੇਤਰਾਂ ਨੂੰ ਦਿੱਤਾ ਜਾਂਦਾ ਹੈ ਮਾਲਕ ਨੂੰ ਦੇਖਣ ਦਾ। ਇਹ ਨੇਤਰਾਂ ਨੂੰ ਸਮਝਾ ਦਿੱਤਾ ਜਾਂਦਾ ਕਿ ਇਸ ਤਰੀਕੇ ਨਾਲ ਤੂੰ ਸੰਸਾਰ ਨੂੰ ਵੇਖਦਾ, ਇਸ ਤਰੀਕੇ ਨਾਲ ਤੂੰ ਮਾਲਕ ਨੂੰ ਦੇਖਦਾ। ਜਦੋਂ ਦੇਖ ਲਵਾਂਗੇ, ਰਸਨਾ ਆਪਣੇ ਆਪ ਹੀ ਗਾਏਗੀ ਉਹਦੇ ਗੁਣ। ਸੋ ਪਿਆਰਿਓ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵੀਡੀਓ ਕਾਫੀ ਲੰਬੀ ਹੋ ਗਈ ਹੈ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਿਓ। ਕਿਸੇ ਦੇ ਦਿਲ ਨੂੰ ਕੋਈ ਠੇਸ ਪਹੁੰਚਦੀ ਹੈ, ਹੱਥ ਜੋੜ ਕੇ ਮਾਫੀ ਮੰਗਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।